ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲੈ ਕੇ ਜਦੋਂ ਜਿਹੜੀਆਂ ਸਾਡੀਆਂ ਜਿਹੜੀਆਂ ਰਾਜਨੀਤੀ ਪਾਰਟੀਆਂ ਜਿਹੜੀਆਂ ਹੋਂਦ ਦੇ ਵਿੱਚ ਆਈਆਂ ਸੀਗੀਆਂ, ਉਹਦੇ ਸੰਬੰਧ ਦੇ ਵਿੱਚ ਜਿੱਥੇ ਜਿਹੜੇ ਆ ਸ਼ੰਭੂ ਬਾਰਡਰ ਹੋ ਗਿਆ ਜਾਂ ਖਨੌਰੀ ਬਾਰਡਰ ਹੋ ਗਿਆ, ਉੱਥੇ ਜਿਹੜੇ ਆ ਇੱਕ ਨੌਜਵਾਨਾਂ ਦੀ, ਇੱਕ ਬਜ਼ੁਰਗਾਂ ਦੀ, ਕਿਸਾਨਾਂ ਦੀ ਮੌਤ ਹੋ ਰਹੀ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਆਏ ਹਾਂ ਪਿੰਡ ਬੂਹ ਦੇ ਵਿੱਚ, ਜਿਹੜਾ ਕਪੂਰਥਲਾ ਦੇ ਵਿੱਚ ਸਥਿਤ ਹੈ, ਸੁਲਤਾਨਪੁਰ ਲੋਧੀ ਕਪੂਰਥਲਾ ਦੇ ਉੱਪਰ। ਅੱਜ ਅਸੀਂ ਗੱਲ ਕਰਾਂਗੇ ਸਾਬਕਾ ਸਰਪੰਚ ਜਿਹੜੇ ਨੇ ਸਾਡੇ, ਜਿਹੜੇ ਮੌਜੂਦਾ ਸਰਪੰਚ ਹੈ, ਉਹਨਾਂ ਦੀ ਕੀ ਰਾਏ ਹੈਗੀ ਹੈ, ਜਿਹੜੇ ਕਿਸਾਨ ਯੂਨੀਅਨ ਦੇ ਨਾਲ ਮੁੜ ਤੋਂ ਹੀ ਜੁੜੇ ਹੋਏ ਨੇ। ਅਸੀਂ ਗੱਲ ਸਰਦਾਰ ਜੀ ਆਪਣੇ ਜਿਹੜੇ ਕਿਸਾਨ ਯੂਨੀਅਨ ਦੇ ਜਿਹੜੇ ਨੇ ਆਪਣੇ ਇੱਥੇ ਪਿੰਡ ਬੂਹ ਪਿੰਡ ਬੂਹ ਕਪੂਰਥਲਾ ਤੇ ਸੁਲਤਾਨਪੁਰ ਪਿੰਡ ਲੋਧੀ ਜਿਹੜਾ ਹਲਕਾ ਹੈ, ਉਹਦੇ ਸੰਬੰਧ ਦੇ ਵਿੱਚ ਸਾਪ ਜਿਹੜੇ ਸਰਪੰਚ ਨੇ ਇੱਥੇ ਦੇ ਮੌਜੂਦਾ ਸਰਪੰਚ, ਇਹਨਾਂ ਦਾ ਕੀ ਕਹਿਣਾ ਹੈਗਾ, ਕਿਸਾਨ ਜਿਹੜੇ ਉੱਥੇ ਮੌਤ ਹੋ ਰਹੀ ਹੈ ਜਿਨ੍ਹਾਂ ਕਿਸਾਨਾਂ ਦੀ, ਜਿਹੜੇ ਮ੍ਰਿਤੂ ਨੂੰ ਪ੍ਰਾਪਤ ਹੋ ਰਹੇ, ਜਿਹੜੇ ਮਰ ਰਹੇ ਨੇ ਉੱਥੇ, ਜਿਹੜੇ ਰਾਤ ਦਿਨ ਉੱਥੇ ਧਰਨਾ ਲਾਏ ਬੈਠੇ ਹੋਏ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਆਪਾਂ ਅੱਜ ਸਾਰੀ ਦੀ ਸਾਰੀ ਗੱਲ ਜਿਹੜੀ ਹੈ ਆਪਾਂ ਚਰਨ ਸਿੰਘ ਜੀ ਹੋਰਾਂ ਦੇ ਨਾਲ ਅੱਜ ਗੱਲ ਕਰਾਂਗੇ।
ਮੈਂ ਪਿ- ਅਸੀਂ ਪਿੰਡ ਬੂ ਜ਼ਿਲ੍ਹਾ ਕਪੂਰਥਲਾ ਤੇ ਹਲਕਾ ਸੁਲਤਾਨਪੁਰ ਲੋਧੀ ਤੋਂ ਬੋਲ ਰਿਹਾ। ਮੈਂ ਪਿੰਡ ਦਾ ਸਰਪੰਚ ਹਾਂਜੀ, ਤੇ ਮੇਰਾ ਨਾਮ ਚਰਨ ਸਿੰਘ ਤੇ ਮੈਂ ਕਿਸਾਨ ਯੂਨੀਅਨ ਦੇ ਨਾਲ ਜੁੜੇ ਹੋਏ ਹਾਂ। ਤੇ ਅਸੀਂ ਇੱਕ ਨਾ ਕਿਰਤੀ ਕਿਸਾਨ ਯੂਨੀਅਨ ਹੈ ਸਾਡੀ ਜੀ, ਅਸੀਂ ਉਹਦੇ ਉਹਦੇ ਨਾਲ ਜੁੜੇ ਹਾਂ।
ਜਿਹੜੀਆਂ ਮੌਤਾਂ ਹੋ ਰਹੀਆਂ ਨੇ
ਸਰਕਾਰ ਉੱਥੇ ਸਰਾਸਰ ਧੱਕਾ ਕਰ ਰਹੀ ਹੈ ਜੀ। ਹਰਿਆਣਾ ਦੀ ਸਰਕਾਰ ਜੋ ਹੈ, ਕੇਂਦਰ ਸਰਕਾਰ ਹੈ, ਇਹ ਕਰ ਰਹੀਆਂ ਨੇ। ਹਰ ਬੰਦੇ ਨੂੰ ਆਪੋ ਆਪਣਾ ਰਾਈਟ ਲੈਣ ਦਾ ਹੱਕ ਆ। ਜੇ ਸਾਨੂੰ ਰੇ ਰੇਟ ਨਹੀਂ ਮਿਲ ਰਹੇ ਜਾਂ ਸਾਡੀਆਂ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ ਤਾਂ ਸਾਨੂੰ ਇਹਦਾ ਪ- ਕਰਨ ਦਾ ਪ੍ਰੋਟੈਸਟ ਕਰਨ ਦਾ ਅਧਿਕਾਰ।
ਹਾਂ, ਜਿਹੜਾ ਸਵਾਲ ਪੁੱਛ ਕਹਿਣਾ ਚਾਹੁੰਦੇ ਸੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਉੱਥੇ ਕਿਸਾਨ ਨੇ, ਇਹ ਆਪਦੇ ਹੱਕਾਂ ਵਾਸਤੇ ਉੱਥੇ ਲੜ ਲੜ ਰਹੇ ਆ। ਜਿਹੜੇ ਇਹ ਉੱਥੇ ਜਿਹੜੇ ਨਾ ਆਮ ਚੈਨਲਾਂ ਵਾਲੇ ਇਹ ਪ੍ਰਚਾਰ ਕਰਦੇ ਆ ਵੀ ਪੰਜਾਬ ਤੇ ਹਰਿਆਣੇ ਦੇ ਕਿਸਾਨ ਹੀ ਕਿਉਂ ਇੱਥੇ ਆਉਂਦੇ ਆ। ਕਿਉਂ ਅਸਲ ਦੇ ਵਿੱਚ ਗੱਲ ਇਹ ਆ ਵੀ ਜਿਹੜਾ ਪੰਜਾਬ ਤੇ ਹਰਿਆਣੇ ਦਾ ਕਿਸਾਨ ਆ, ਇਹਨੇ ਹਿੰਦੁਸਤਾਨ ਦੇ ਇਹ ਜਿਹੜਾ ਅ, ਆਪਣਾ ਅੰਨ ਭੰਡਾਰ ਸੀ, ਉਹਦੇ ਵਿੱਚ ਸੱਠ ਪਰਸੈਂਟ ਦੇ ਲਗਭਗ ਇਹ ਪਾਉਂਦੇ ਰਹੇ ਆ। ਇਸ ਕਰਕੇ ਇੱਥੇ ਜਿਹੜਾ ਜਿਹੜੇ ਬਾਕੀ ਹਿੰਦੁਸਤਾਨ ਦਾ ਕਿਸਾਨ ਆ, ਉਹ ਇਹਨਾਂ ਅਵੇਅਰ ਨਹੀਂ ਸੀ। ਹੁਣ ਸਾਰੇ ਜਿਹੜੇ ਕਿਸਾਨ ਨੇ ਉਹ ਅਵੇਅਰ ਹੋ ਗਏ ਆ। ਹੁਣ ਸੱਠ ਪਰਸੈਂਟ ਕਿਸਾਨ ਜਿਹੜੇ ਆ, ਉਹ ਸਰਕਾਰ ਦੇ ਵਿਰੁੱਧ ਇਹ ਆਪੋ ਆਪਣਾ ਹੱਕ ਲੈਣ ਵਾਸਤੇ, ਸਾਰੀਆਂ ਸਟੇਟਾਂ ਦੇ ਜਿਹੜੇ ਕਿਸਾਨ ਨੇ ਉਹ ਆਪਣਾ ਹੱਕ ਲੈਣ ਵਾਸਤੇ ਜਦੋਜਹਿਦ ਕਰਨਗੇ, ਅੰਦੋਲਨ ਕਰਨਗੇ ਸਾਰੇ।
ਇਹਦਾ ਹੱਲ ਕੀ ਕੀ ਕਿੱਦਾਂ ਲੱਗਦਾ,
ਹੱਲ ਜਿੰਨਾ ਚਿਰ ਸਰਕਾਰ ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਦਿੰਦੀ, ਓਨਾ ਚਿਰ ਤੱਕ ਇਹ ਅੰਦੋਲਨ ਜਿਹੜੇ ਚੱਲਦੇ ਰਹਿਣਗੇ।
ਕਿੱਦਾਂ ਮਤਲਬ ਹੱਕ ਕਿੱਦਾਂ ਮਤਲਬ ਕਿੱਦਾਂ?
ਐਮਐਸਪੀ ਚਾਹੀਦੀ ਆ ਉਹਨਾਂ ਨੂੰ ਸਾਰੀਆਂ ਫਸਲਾਂ ਉੱਤੇ, ਉਹਨਾਂ ਦੀ ਸਰਕਾਰ ਖਰੀਦ ਕਰੇ, ਉਹਨਾਂ ਦੀ ਪੇਮੈਂਟ ਕਰੇ। ਅਹ ਜਿਹੜੇ ਗਾ- ਬਾਰਡਰਾਂ 'ਤੇ ਬੈਠੇ ਆ, ਉਹਨਾਂ ਨੇ ਅੱਠ ਮੰਗਾਂ ਦਾ ਚਾਰਟ ਬਣਾਇਆ ਤੇ ਉਹ ਸਰਕਾਰ ਨੂੰ ਦਿੱਤਾ ਜੀ।
ਕੀ ਮੰਗਾਂ ਸੀਗੀਆਂ ਅੱਠ ਦੇ ਵਿੱਚ?
ਉਹਦੇ ਵਿੱਚ ਹੈਗਾ ਜੀ ਐਮਐਸਪੀ ਆ ਜਿਹੜੀ ਆ, ਇਹ ਜ਼ਰੂਰੀ ਆ, ਕਿਉਂਕਿ ਉੱਥੇ ਕਿਸਾਨੀ ਕਰਜ਼ੇ ਆ, ਜਿਹੜਾ ਮਜ਼ਦੂਰ ਆ ਉਹਨੂੰ ਜਿਹੜੀ ਦਿਹਾੜੀ ਆ ਉਹ ਜ- ਜਿਹੜੀ ਆ ਸੱਤ ਸੌ ਰੁਪਈਆ ਉਹ ਮਿਲਣੀ ਚਾਹੀਦੀ ਆ। ਤੇ ਜਿਹੜਾ ਸਾਡਾ ਅਹ, ਮਤਲਬ ਜਿਹੜਾ ਕਿ ਸਾਡਾ ਅਨਾਜ ਜਿਹੜਾ ਅਸੀਂ ਪੈਦਾ ਕਰਦੇ ਆ, ਉਹਦੀ ਜਿਹੜੀ ਖਰੀਦ ਆ ਉਹ ਜਿਹੜੀ ਉਹ ਲਾਜ਼ਮੀ ਹੋਵੇ, ਉਹਦਾ ਸਾਨੂੰ ਰਾਈਟ ਦਿੱਤਾ ਜਾਵੇ।
ਕੋਈ ਤੁਹਾਡੇ ਕੋਲ ਰਾਈਟ ਹੈਗਾ ਕੋਈ?
ਸਵਾਮੀਨਾਥਨ ਕਮਿਸ਼ਨ ਦੀ ਜਿਹੜੀ ਰਿਪੋਰਟ ਆ ਉਹ ਲਾਗੂ ਹੋਣੀ ਚਾਹੀਦੀ ਹੈ ਜੀ, ਉਹਦੇ ਮੁਤਾਬਕ ਜੋ ਰੇਟ ਬਣਦਾ ਹੁਣ ਤੱਕ।
ਇਹ ਇਹਨਾਂ ਨੇ ਕਿਸਾਨਾਂ ਨੇ ਇੱਥੇ ਮੋਰਚਾ ਕਿਉਂ ਲਾਇਆ ਹੋਇਆ?
ਜਿਸ ਵੀ ਕਿਸੇ ਨੂੰ ਉਹਦਾ ਫਸਲ ਦਾ ਸਹੀ ਮੁੱਲ ਨਹੀਂ ਮਿਲੇਗਾ ਜਾਂ ਕੁਛ ਉਹਨੂੰ ਡਰ ਆ ਵੀ ਇਹ ਮੇਰੀ ਜਿਹੜੀ ਇਹ ਕੱਲ੍ਹ ਨੂੰ ਰੋਲ ਦੇਣਗੇ। ਜਿਵੇਂ ਕਿ ਸੁਣਨ ਵਿੱਚ ਆਇਆ ਸੀ ਕਿ ਜਿਹੜੀਆਂ ਇਹ ਬਾਹਰੋਂ ਜਿਹੜੀਆਂ ਫਸਲਾਂ ਨੇ ਇੰਪੋਰਟ ਕਰਨਗੇ ਤੇ ਉਹਨਾਂ ਦੇ ਕਸਟਮ ਡਿਊਟੀ ਜਿਹੜੀ ਆ ਉਹ ਨਹੀਂ ਲਾਉਣਗੇ। ਇਸ ਕਰਕੇ ਕਿਸਾਨ ਨੂੰ ਦੇ ਮਨ ਵਿੱਚ ਇਹ ਪੂਰਾ ਡਰ ਆ ਕਿ ਜੇ ਗ- ਅੱਗੇ ਤੋਂ ਜੇ ਐਮਐਸਪੀ ਨਹੀਂ ਮਿਲਦੀ ਸਾਨੂੰ, ਸਰਕਾਰ ਨਹੀਂ ਦਿੰਦੀ, ਤਾਂ ਹੋ ਸਕਦਾ ਵੀ ਸਾਨੂੰ ਇਹ ਬਿਲਕੁਲ ਸਾਡੀਆਂ ਫਸਲਾਂ ਰੋਲ ਦੇਣ। ਇਸ ਕਰਕੇ
ਕੀ ਲੱਗਦਾ ਜੇ ਸਰਕਾਰ ਜਿਹੜੀ ਐਮਐਸਪੀ ਜਿਹੜੀ ਹੈ ਉਹ ਤੁਹਾਡੇ ਨਾਲ ਸੈੱਟ ਕਰ ਲੇ ਤੇ ਇਹ ਕਿਸਾਨ ਮੋਰਚਾ ਖਤਮ ਹੋ ਸਕਦਾ?
ਇਹ ਅਸਲ ਦੇ ਵਿੱਚ ਇਹ ਗੱਲ ਵੀ ਸਾਰੀਆਂ ਫਸਲਾਂ ਉੱਤੇ ਹੋਣਾ ਚਾਹੀਦਾ, ਕਿਉਂਕਿ ਜਿਹੜਾ ਅਸੀਂ ਝੋਨਾ ਬੀਜਦੇ ਹਾਂ, ਅਸੀਂ ਵੀ ਚਾਹੁੰਦੇ ਹਾਂ ਵੀ ਉਹ ਤੋਂ ਖਹਿੜਾ ਛੁਡਵਾਇਆ ਜਾਵੇ, ਕਿਉਂਕਿ ਸਾਡੇ ਪਾਣੀ ਦਾ ਲੈਵਲ ਜਿਹੜਾ ਉਹ ਬਿਲਕੁਲ ਰੋਜ਼ ਹਰ ਰੋਜ਼ ਨੀਚੇ ਜਾ ਰਿਹਾ ਜੀ।
ਸੁਣਿਆ ਜਾ ਰਿਹਾ ਇੱਕ ਨਵੀਂ ਜਿਹੜੀ ਗੱਲ ਅੱਜ ਕੱਲ੍ਹ ਆ ਰਹੀ ਹੈ ਕਿ ਇਹ ਜਿਹੜੇ ਮੋਦੀ ਸਰਕਾਰ ਆ, ਦੋ ਹਜ਼ਾਰ ਰੁਪਈਆ ਕੁਛ ਤੁਹਾਨੂੰ ਤਿੰਨ ਮਹੀਨੇ ਦਾ ਸਭ ਕੁਛ ਸਬਸਿਡੀ ਦੇ ਰਹੀ ਹੈ, ਕੁਛ ਆ ਰਿਹਾ ਤੁਹਾਡੇ ਖਾਤੇ 'ਚ?
ਨਹੀਂ ਜੀ, ਉਹ ਕਿਸੇ ਪਤਾ ਨਹੀਂ ਉਹ ਕਿਹਦੇ ਕਿਹਦੇ ਆਰੇ ਪੰਜ ਸੌ ਰੁਪਈਆ ਮਹੀਨਾ ਦਿੰਦੇ ਆ ਜੀ। ਉਹ ਇੱਕ ਵੀ ਮਜ਼ਾਕ ਹੀ ਆ, ਕੋਈ ਏਡਾ ਕੋਈ ਉਹਦਾ ਫਾਇਦਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ।
ਹੁਣ ਕਿੱਦਾਂ ਤੁਸੀਂ ਦੱਸੋ, ਤੁਸੀਂ ਮਤਲਬ ਸਰਪੰਚ ਜੀ, ਸਰਪੰਚ ਸਾਹਿਬ, ਮੈਂ ਤੁਹਾਡੇ ਨਾਲ ਜੇ ਗੱਲ ਕਰੂੰਗਾ ਤਾਂ ਕਿਸਾਨ ਮੋਰਚੇ ਨਾਲ ਵੀ ਤੁਸੀਂ ਜੁੜੇ ਜੇ, ਇਹਦੇ ਸੰਬੰਧ ਮੈਂ ਤੁਹਾਨੂੰ ਪੁੱਛਾਂਗਾ ਕਿ ਕਿਸ ਤਰੀਕੇ ਨਾਲ ਇਹਦਾ ਹੱਲ ਹੋ ਸਕਦਾ, ਇਹ ਕਿੱਦਾਂ ਹੱਲ ਹੋ ਸਕਦਾ ਹੈ ਜਿਹੜਾ ਮੋਰਚਾ ਲੱਗਾ ਹੋਇਆ?
ਹਾਂਜੀ, ਜਿਹੜੀ ਸਰਕਾਰ ਆ ਇਹ ਗਰੰਟੀ ਦੇਵੇ ਵੀ ਮਤਲਬ ਸਾਰੀਆਂ ਫਸਲਾਂ ਉੱਤੇ ਅਸੀਂ ਐਮ ਐਸ ਪੀ ਦੇਵਾਂਗੇ ਅਤੇ ਉਹਨੂੰ ਚੁੱਕਣ ਦਾ ਜਿਹੜਾ ਇਹ ਉਹ ਵੀ ਵਾਅਦਾ ਕਰੇ, ਅਤੇ ਜਿਹੜਾ ਕਿਸਾਨ ਹੈ ਤਾਂ ਹੀ ਬਚ ਸਕਦਾ ਹੈ। ਜਿਹੜਾ ਕਰਜ਼ਾ ਕਿਸਾਨ ਦੇ ਉੱਤੇ ਹਰ ਸਾਲ ਇਹਨੇ ਫਸਲਾਂ ਦਾ ਰੇਟ ਨਾ ਮਿਲਣ ਕਰਕੇ ਜਿਹੜਾ ਹਰ ਕਿਸਾਨ ਜਿਹੜਾ ਕਰਜ਼ਾਈ ਹੋ ਗਿਆ ਜੀ, ਜਿਹੜਾ ਉਹਦਾ ਉਹ ਮੁਆਫ ਕੀਤਾ ਜਾਵੇ ਇੱਕ ਵਾਰ।
ਕਿਸਾਨ ਜਿਹੜਾ ਮੌਤ ਕਿਉਂ ਆਤਮ ਹੱਤਿਆ ਕਰ ਰਿਹਾ, ਉਹਦਾ ਕਾਰਨ?
ਸਿਰਫ ਕਰਜ਼ਾ, ਉਹਦਾ ਕਾਰਨ ਇਹ ਆ ਵੀ ਜਿਹੜੇ ਸਾਨੂੰ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ ਅਤੇ ਜਿਹੜਾ ਕਿਸਾਨ ਆ ਉਹ ਕਰਜ਼ਾਈ ਹੋ ਰਿਹਾ, ਇਸ ਕਰਕੇ ਉਹ ਆਤਮ ਹੱਤਿਆ ਕਰ ਰਿਹਾ।
ਮੈਂ ਤੁਹਾਨੂੰ ਹੋਰ ਜਿਹੜੇ ਆ ਨੌ ਜਿਹੜੇ ਜਿਹੜਾ ਆਪਣਾ ਜਿਹੜਾ ਮਤਲਬ ਲੜਕਾ ਐਕਸਪਾਇਰ ਹੋਇਆ ਸੀ ਤੇ ਆਪਣਾ ਕਿਉਂਕਿ ਉਹਨੂੰ ਕੀ ਇਨਸਾਫ ਮਿਲਣਾ ਚਾਹੀਦਾ?
ਹਾਂਜੀ, ਉਹ ਜਿਨ੍ਹਾਂ ਲੋਕਾਂ ਦਾ ਕਸੂਰ ਆ ਉਹਨਾਂ ਉੱਤੇ ਜਿਹੜੀ ਆ ਐਫ ਆਈ ਆਰ ਦਰਜ ਹੋਵੇ ਅਤੇ ਉਹ ਜਿਹੜਾ ਸਰਕਾਰ ਨੇ ਜਾਣ ਬੁੱਝ ਕੇ ਲੋਕਾਂ ਵਿੱਚ ਦਹਿਸ਼ਤ ਪਾਉਣ ਵਾਸਤੇ ਉਹ ਸਿੱਧੀਆਂ ਗੋਲੀਆਂ ਮਾਰ ਮਾਰ ਕੇ ਉਹ ਜਿਹੜੇ ਬੰਦੇ ਆ ਫੱਟੜ ਕੀਤੇ ਆ ਅਤੇ ਉਹ ਜਿਹੜਾ ਮੁੰਡੇ ਮਾਰਿਆ ਜੀ।
ਕੀ ਲੱਗਦਾ ਕਿ ਜਿਹੜਾ ਕਿਸਾਨ ਹੈ, ਕਿਸਾਨ ਕਿਸਾਨ ਕਿਹਨੂੰ ਕਹਿੰਦੇ ਆਪਾਂ ਸਾਰਿਆਂ ਨੂੰ ਪਤਾ ਕਿਸਾਨ ਕਿਹਨੂੰ ਕਹਿੰਦੇ, ਤੇ ਮਤਲਬ ਉੱਥੇ ਇੰਨੀ ਫੋਰਸ ਲਗਾਈ ਹੋਈ ਹੈ ਸਾਰੇ ਬਾਰਡਰ ਦੇ ਉੱਪਰ, ਤੇ ਇਹਦੇ ਸੰਬੰਧ 'ਚ ਕੀ ਕਹਿਣਾ ਤੁਹਾਡਾ?
ਹਾਂਜੀ, ਉਹ ਸਰਕਾਰ ਸਿਰਫ ਦਹਿਸ਼ਤ ਪਾਉਣ ਵਾਸਤੇ ਸਭ ਕੁਝ ਕਰ ਰਹੀ ਆ। ਉਹਨੇ ਰਸਤੇ ਰੋਕੇ, ਜੋ ਕੁਛ ਕੀਤਾ, ਜਿਹੜੀ ਮਿਲਟਰੀ ਲਾਉਣ ਦਾ ਜਿਹੜੀਆਂ ਫੋਰਸਾਂ ਲਾਈਆਂ ਨੇ ਉਹ ਇਸ ਕਰਕੇ ਲਾਈਆਂ ਵੀ ਇਹਨਾਂ ਉੱਤੇ ਦਹਿਸ਼ਤ ਪਾਈ ਜਾਵੇ ਅਤੇ ਡਰਦੇ ਇੱਥੋਂ ਛੱਡ ਕੇ ਵਾਪਸ ਹੋ ਜਾਣ। ਜਦ ਕਿ ਕਿਸਾਨ ਜਿਹੜਾ ਉਹ ਮਰਨ ਮਾਰਨ ਤੱਕ ਉਹ ਜਿਹਨੂੰ ਬੇਸ਼ੱਕ ਮਾਰ ਦੇਣ ਤਾਂ ਵੀ ਨਹੀਂ ਪਿੱਛੇ ਹਟੇਗਾ ਜੀ।
ਹਾਂਜੀ, ਜਿਹੜੇ ਬਾਹਰ ਜਾ ਰਹੇ ਹੈ ਮੁੰਡੇ ਨੌਜਵਾਨ ਜਿਹੜੇ ਪੰਜਾਬ ਦੇ, ਉਹਦੇ ਸੰਬੰਧ ਕੀ ਕਹਿਣਾ?
ਇਹ ਜਿਹੜੇ ਬੱਚੇ ਨੇ ਇਹ ਸਰਕਾਰਾਂ ਦੇ ਸਿਸਟਮ ਗਲਤ ਹੋਣ ਕਰਕੇ, ਇੱਥੇ ਨੌਕਰੀ ਨਾ ਮਿਲਣ ਕਰਕੇ ਅਤੇ ਜ਼ਿਮੀਂਦਾਰ ਜਿਹੜਾ ਉਹ ਆਪ ਭੁੱਖਾ ਮਰ ਰਿਹਾ, ਕਰਜ਼ਾਈ ਹੋ ਰਿਹਾ। ਇਸ ਕਰਕੇ ਜਿਹੜੇ ਬੱਚੇ ਨੇ ਬਾਹਰ ਰੁਜ਼ਗਾਰ ਵਾਸਤੇ ਨਿਕਲ ਰਹੇ ਆ ਜੀ, ਉੱਥੇ ਜਾ ਕੇ ਉਹਨਾਂ ਨੂੰ ਭਾਵੇਂ ਜਿੰਨੀ ਮਰਜ਼ੀ ਸਟਰਗਲ ਕਰਨੀ ਪਏ।
ਜੀ ਕੁੱਕੂ ਸੰਧੂ ਜੀ ਨੰਬਰਦਾਰ ਜੀ ਹੈ ਨਾ ਜੀ, ਪੱਕੀ ਰੇਲਵੇ ਸਟੇਸ਼ਨ ਹੈ ਨਾ ਪੰਜਾਬ ਦੇ ਮੁਖੀ ਉਪ ਪ੍ਰਧਾਨ ਜੀ ਨਾਲ ਆਪਾਂ ਗੱਲ ਕਰਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜੀ ਪ੍ਰਧਾਨ ਸਾਹਿਬ, ਤੁਸੀਂ ਗੱਲ ਦੱਸੋਗੇ ਕਿ ਆਪਣੀਆਂ ਮੰਗਾਂ ਕੀ ਨੇ ਜਿੱਥੇ ਜਿਹਦੇ ਕਰਕੇ ਇੰਨੇ ਦਿਨ ਹੋ ਗਏ ਜਿਹੜੇ ਸਾਡੇ ਕਿਸਾਨ ਨੇ ਜਿਹੜੇ ਮਰ ਰਹੇ ਨੇ ਖਨੌਰੀ ਬਾਰਡਰ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ, ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਪਹਿਲੀ ਗੱਲ ਤਾਂ ਜੀ ਤੁਹਾਡੀ ਸਾਰੇ ਪੱਤਰਕਾਰ ਭਰਾਵਾਂ, ਮੀਡੀਆ ਪਰ ਦਾ, ਪ੍ਰੈਸ ਦਾ ਸ਼ੁਕਰੀਆ ਗੁਜ਼ਾਰ ਹਾਂ, ਸਪੈਸ਼ਲ ਕਰਕੇ ਚੌਵੀ ਨਿਊਜ਼, ਟੋਟਲੀ ਜਿੰਨੀਆਂ ਨਿਊਜ਼ ਨੇ, ਤੁਹਾਡਾ ਸਭ ਦਾ ਹੀ ਦੇਣਾ ਨਹੀਂ ਜ਼ਿੰਦਗੀ ਭਰ ਦੇ ਸਕਦੇ ਜਿੰਨਾ ਤੁਸੀਂ ਸਾਡਾ ਸਾਥ ਦਿੱਤਾ ਤੇ ਦੇ ਰਹੇ ਜੀ।
ਕਹਿੰਦੇ ਕਿਸਾਨ ਮਰ ਰਿਹਾ, ਕਿਸਾਨ ਜਿਹੜੇ ਧਰਨੇ ਲਾ ਰਿਹਾ, ਇਹਦੇ ਸੰਬੰਧ 'ਚ ਕੀ ਕਹਿਣਾ ਤੁਹਾਡਾ?
ਮਰ ਰਹੇ ਸ਼ੁਰੂ ਤੋਂ ਕਿਸਾਨ ਨਹੀਂ, ਪਹਿਲਾਂ ਮਜ਼ਦੂਰ ਮਰਦਾ। ਮਜ਼ਦੂਰ ਵੀ ਸਾਡੇ ਚਾਚੇ ਤਾਏ ਭੈਣ ਭਰਾ ਨੇ, ਸਾਡੀਆਂ ਚਾਚੀਆਂ ਤਾਈਆਂ ਨੇ, ਸਾਡੇ ਨਾਲ ਧੱਕੇ ਖਾਂਦੇ ਗਰੀਬ ਹੋ, ਤੇ ਅਸੀਂ ਵੀ ਕਿਸਾਨ ਗਰੀਬ ਆ। ਇਹਦਾ ਪਤਾ ਨਹੀਂ ਜੱਟ ਕਿਹੜੇ ਵਿਖਾਈ ਜਾਂਦੇ, ਗਾਣਿਆਂ 'ਚ ਵੀ ਵਿਖਾਈ ਜਾਂਦੇ। ਕਿੱਥੋਂ ਜੱਟ, ਕਿੱਥੇ ਕਿਹੜੇ ਪਿੰਡ ਰਹਿੰਦਾ ਜੱਟ, ਸਾਨੂੰ ਤਾਂ ਵਿਖਾਓ। ਜਿਹੜਾ ਗਾਣਿਆਂ ਜੱਟ ਤੇ ਜੱਟੀ ਵਿਖਾਈ ਜਾਂਦਾ, ਸਾਨੂੰ ਵਿਖਾਓ ਕਿੱਥੇ ਰਹਿੰਦਾ। ਸਾਨੂੰ ਪਤਾ ਸੱਪਾਂ ਦੇ ਸਿਰ ਅਸੀਂ ਮਿੱਧੇ ਤੇ ਸਾਡੇ ਨਾਲ ਮਜ਼ਦੂਰ ਭਰਾ, ਸਾਡੇ ਚਾਚੀਆਂ ਤਾਈਆਂ ਨੇ ਸਾਡੀਆਂ, ਅਸੀਂ ਭੁੱਖ ਨਾਲ ਮਰ ਗਏ।
ਉਹਨਾਂ ਦੀ ਜਿਹੜੀ ਗ- ਸੋਚ ਹੈ, ਉਹ ਕਹਿੰਦੇ ਕਿਸਾਨ ਗਲਤ ਹੈ ਕਿ ਜਿਹੜੀ ਹੈ ਨਾ, ਮਤਲਬ ਕਿਸਾਨ ਜਿਹੜਾ ਨਾ ਉਹ ਵਿਆਹਾਂ ਦੇ ਉੱਪਰ ਲੱਖਾਂ ਰੁਪਈਆ ਲਾ ਦਿੰਦਾ, ਫਿਰ ਆੜ੍ਹਤੀਏ ਕੋਲ ਪੈਸੇ ਚੁੱਕ ਲੈਂਦਾ। ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ? ਫਿਰ ਜਦੋਂ ਉਹਦੀ ਫਸਲ ਨਹੀਂ ਚੰਗੀ ਨਿਕਲਦੀ, ਫਿਰ ਉਹ ਆਤਮ ਹੱਤਿਆ 'ਤੇ ਆਉਂਦਾ ਹੈ। ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦਾ?
ਮੈਂ ਤੁਹਾਨੂੰ ਮੇਨ ਮੇਨ ਤੁਹਾਨੂੰ ਦੱਸਦਾ ਜੀ, ਜੇ ਇਹਨਾਂ ਸ਼ਾਹੂਕਾਰਾਂ ਦਾ ਜੀ ਕਰਦਾ, ਅੰਬਾਨੀਆਂ ਅਡਾਨੀਆਂ ਦਾ ਜਹਾਜ਼ਾਂ 'ਚ ਉੱਡਣ, ਕੀ ਗੱਲ ਅਸੀਂ ਮਿਹਨਤ ਕੀਤੀ, ਕੀ ਗੱਲ ਇਹਨਾਂ ਨੂੰ ਕਰੋੜਾਂ ਰੁਪਈਆ ਕਰ ਦਿੰਦੇ ਮਾਫ ਮੋਦੀ ਸ਼ੋਦੀ ਅੰਬਾਨੀ ਡਾਡੇ ਪੁੱਤ ਪੋਤਰੇ ਬੱਚੇ ਮਾਵਾਂ ਭੈਣਾਂ ਤੜਕੇ ਚਾਰ ਵਜੇ ਤੋਂ ਉੱਠਦੇ, ਮੱਝਾਂ ਚੋਣੇ ਆ, ਪੱਠੇ ਪਾਉਣੇ ਆ। ਇਹਨਾਂ ਦਿਲ ਕਰਦਾ, ਸਾਡਾ ਨਹੀਂ ਕਰਦਾ।
ਇੱਕ ਕੋਈ ਇੱਕ ਕਾਨੂੰਨ ਜਿਹਾ ਪਾਸ ਕਰਨ ਲੱਗੇ ਸੀਗੇ ਜ਼ਮੀਨ ਦਾ, ਜਿਹਦੇ ਵਿੱਚ ਕਿਹਾ ਜਾਂਦਾ ਹੁਣ ਕਿਸਾਨ ਮਰੂਗਾ ਨਹੀਂ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ। ਤੇ
ਉਹ ਸਾਨੂੰ ਕਰਜ਼ੇ ਮਾਫ ਦੀ ਕੋਈ ਲੋੜ ਨਹੀਂ, ਅਸੀਂ ਖੁਦ ਸਾਡੇ ਗਿੱਟਿਆਂ ਗੁੱਡਿਆਂ 'ਚ ਗੋਡਿਆਂ 'ਚ ਦਮ ਆ, ਕਿਉਂ ਅਸੀਂ ਮਾਫ ਕਰਾਂਗੇ ਇਹਨਾਂ ਤੋਂ? ਘਰ ਹੈਲੀਕਾਪਟਰ ਤੋਂ ਬਣ ਸਕਦਾ। ਬਾਅਦ ਕੁੱਕੂ ਸੰਧੂ ਨੰਬਰਦਾਰ ਪੱਕੀ, ਮੈਂ ਆਪਦੇ ਗੱਲ ਕਰਦਾ ਪਿੰਡ ਦੀ, ਮੇਰੇ ਬਾਗ ਦੇ ਵਿੱਚ ਮੇਰੀ ਫੈਕਟਰੀ ਲੱਗੀ ਹੋਵੇ, ਮੇਰੇ ਘੱਟੋ ਘੱਟ ਮੈਂ ਪੰਜਾਹ ਪਿੰਡ ਮੈਂ ਇਕੱਲਾ ਕਵਰ ਕਰ ਜਾ। ਮੈਂ ਨਹੀਂ, ਮੇਰੀਆਂ ਧੀਆਂ ਭੈਣਾਂ ਬੱਚੇ ਮੇਰੇ ਆਉਣਗੇ, ਮਜ਼ਦੂਰ ਕਿਸਾਨ ਰਲ ਕੇ ਅਸੀਂ ਸਾਡੀਆਂ ਨਾਲ ਫਸਲਾਂ ਰੋਲਤੀਆਂ ਸਾਰੀਆਂ। ਅੰਬਾਨੀਆਂ ਅਡਾਨੀਆਂ ਦਾ ਜੀ ਕਰਦਾ, ਸਾਡਾ ਨਹੀਂ ਕਰਦਾ। ਇਹਨਾਂ ਦੇ ਹੈਲੀਕਾਪਟਰ ਤੋਂ ਹੁਣ ਮੇਰਾ ਨਾ ਆ ਸਕਦਾ, ਮੇਰੇ ਧੀਆਂ ਪੁੱਤਰਾਂ ਦਾ ਵਾ ਨਾਲ।
ਕੁੱਕੂ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਮਤਲਬ ਕਿਉਂ ਇਹ ਕੀ ਗੱਲ ਚੱਲ ਰਹੀ ਹੈ ਕਿ ਜਿਹਦੇ ਕਰਕੇ ਜਿਹੜਾ ਉੱਥੇ ਨਾ ਸਾਨੂੰ ਧਰਨਾ ਲਾ ਲਾਉਣਾ ਪੈਣ ਡਿਆ ਬਾਰਡਰ ਦੇ ਉੱਪਰ?
ਉਹ ਧਰਨਾ ਬੇਈਮਾਨ ਹੈਗੇ ਜੀ, ਠੱਗ ਅੱਗੇ ਪਿੱਛੇ ਇਹ ਸਰਕਾਰਾਂ।
ਕੌਣ?
ਅਸੀਂ ਬਾਗੀ ਆ, ਖਾਲਿਸਤਾਨੀ ਨਹੀਂ, ਨਾ ਅੱਤਵਾਦੀ ਆ, ਅਸੀਂ ਲਾਹੌਰ ਦੇ ਆ, ਸ਼ੁਰੂ ਤੋਂ ਬਾਗੀ ਆ, ਬਾਗੀ ਤਬੀਅਤ ਆ, ਸਾਡੇ ਬਾਗੀ ਖੂਨ ਆ। ਸਰਕਾਰਾਂ ਇਹ ਝੂਠ ਮਾਰ ਕੇ ਠੱਗੀ ਮਾਰ ਕੇ ਬਣ ਗਿਆ ਸਾਡੇ ਨਾਲ। ਗੁਰਮੀਤ ਸਿੰਘ ਖੁੱਡੀਆਂ ਐਗਰੀਕਲਚਰ ਮੰਤਰੀ ਆ, ਮੇਰਾ ਭਰਾ ਹੈ, ਮੇਰੇ ਨਾਲ ਇਹ ਵਾਅਦੇ ਕਰਕੇ, ਮੇਰੇ ਨਾਲ ਨਹੀਂ, ਮੇਰੀਆਂ ਧੀਆਂ ਪੁੱਤਰਾਂ ਨਾਲ ਕਰਕੇ ਇਹ ਸਾਡੇ ਨਾਲ ਠੱਗੀ ਮਾਰਨ।
ਨਹੀਂ,
ਲੈਣੀਆਂ ਦੇਣੀਆਂ ਇੱਥੇ ਆ। ਸ਼ਹੀਦ ਭਗਤ ਸਿੰਘ ਦੇ ਨਾਂ ਨਾਲ ਠੱਗੀਆਂ ਮਾਰੀਆਂ, ਦਸ ਗੁਰੂਆਂ ਦੇ ਨਾਂ ਤੇ ਮਾਰੀਆਂ, ਖੱਟੇ ਭੂੰਡਾਂ ਨੇ ਖੱਟੀਆਂ ਪੱਗਾਂ ਬੰਨ੍ਹ ਕੇ।
ਆਮ ਆਦਮੀ ਪਾਰਟੀ ਜਿਨ੍ਹਾਂ ਨੇ ਹਰ ਪਾਸੇ ਹੁਣ ਜਿੱਦਾਂ ਪੈਰ ਪਸਾਰ ਰਹੀ ਹੈ, ਚੱਲ ਰਹੀ ਹੈ ਜਾਂ ਆਗੂ ਹੋ ਰਹੀ ਹੈ, ਤੇ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਪਾਰਟੀ ਵੀ ਹੈ, ਤੇ ਇਹਨਾਂ ਨੇ ਜਿਹੜੀ ਆਪਣੀ ਦੂਸਰੀ ਪਾਰਟੀ ਹੈ ਕਿ ਅਕਾਲੀ ਪਾਰਟੀ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਅਸੀਂ ਸਾਨੂੰ ਇਹਨਾਂ ਪਾਰਟੀਆਂ ਨਾਲ ਕੋਈ ਮਤਲਬ ਨਹੀਂ, ਸਾਨੂੰ ਤਾਂ ਹੈਗਾ ਆਪਦੀ ਕਿਸਾਨ ਨਾਲ। ਸਾਡਾ ਕਿਸਾਨ ਤੇ ਮਜ਼ਦੂਰ ਪਹਿਲੀ, ਸਾਡਾ ਮਜ਼ਦੂਰ ਭੁੱਖਾ ਨਾ ਮਰੇ ਤੇ ਕਿਸਾਨ ਨਾ ਮਰੇ, ਤੇ ਇਹ ਜਾਣ ਢੱਠੇ ਖੂਹ 'ਚ।
ਇਹ ਸਾਰੇ ਚੋਰ ਬੇਈਮਾਨ।
ਸਾਲ
ਛਿਹੱਤਰ ਹੋ ਗਏ, ਪਝੱਤਰ ਨਹੀਂ ਛਿਹੱਤਰ ਸਾਲ ਹੋ ਗਏ ਆ।
ਪਝੱਤਰ ਛਿਹੱਤਰ ਹੀ ਕਿਹਾ ਜੀ, ਜਨਵਰੀ ਮਹੀਨਾ। ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ ਕਿ ਕਿਹੜੀ ਸਰਕਾਰ ਨੇ ਕਾ ਇਹਨਾਂ ਕਿਸਾਨਾਂ ਦਾ ਸੁਣਿਆ? ਇੱਕ ਮੈਨੂੰ ਇੱਕ ਸਰਕਾਰ ਦੱਸਿਓ, ਪਝੱਤਰ ਛਿਹੱਤਰ ਸਾਲ 'ਚ ਇੱਕ ਵੀ ਸਰਕਾਰ ਮੈਨੂੰ ਦੱਸੋ ਜਿਹਨੇ ਸੁਣਿਆ ਹੋਵੇ।
ਨਹੀਂ ਜੀ, ਕਿਸੇ ਨਹੀਂ ਸੁਣੀ ਸਾਡੀ, ਸਭ ਝੂਠ ਮਾਰਦੇ ਨੇ, ਸਾਰੇ ਬੇਈਮਾਨ ਨੇ। ਸਾਨੂੰ ਜਦੋਂ ਤੇ ਦੁਨੀਆ ਬਣੀ ਆ, ਰਾਜਾ ਤੇ ਪੁਜਾਰੀ ਰਲੇ ਹੋਏ ਨੇ। ਅਸੀਂ ਪੁਜਾਰੀ ਕੋਲ ਜਾਣਾ ਹੀ ਜਾਣਾ, ਕਿਸੇ ਵੀ ਧਰਮ ਦਾ ਹੋਵੇ। ਇਹ ਗਾ ਰਾਜਾ ਤੇ ਪੁਜਾਰੀ ਰਲੇ, ਸਾਨੂੰ ਬੇਵਕੂਫ ਬਣਾਈ ਫਿਰਦੇ ਆ।
ਮਤਲਬ ਸਰਕਾਰਾਂ ਦਾ ਤੁਹਾਡੇ ਕਹਿਣ ਦਾ ਮਤਲਬ ਸਰਕਾਰ ਆਪਣੀ ਨਹੀਂ ਸੁਣਵਾਈ ਕਰਦੀ?
ਮਤਲਬ ਨਹੀਂ ਕੋਈ ਵੀ ਨਹੀਂ ਕਰਦੀ ਤੇ ਨਾ ਇਹਨਾਂ ਕਰਨੀਆਂ। ਇਹਨਾਂ ਗੱਲ 'ਚ ਅੰਗੂਠਾ ਦਿੱਤਾ ਤੇ ਦਵਾਂਗੇ,
ਤੁਹਾਨੂੰ ਕਿੱਦਾਂ ਲੱਗਦਾ ਕਿ ਕਿਸ ਤਰੀਕੇ ਨਾਲ ਜਿਹੜਾ ਇਹਦਾ ਹੱਲ ਹੋ ਸਕਦਾ?
ਹਟਾ ਦਾਂਗੇ ਫੱਕੀਆਂ ਇਹਨਾਂ ਦੀ।
ਨਹੀਂ, ਕਿਸ ਤਰੀਕੇ ਨਾਲ ਇਹ ਹੱਲ,
ਤਰੀਕਾ ਇਹੋ, ਗੱਲ 'ਚ ਅੰਗੂਠਾ ਦਿੱਤਾ ਤੇ ਦਵਾਂਗੇ।
ਕਿਸ ਤਰੀਕੇ ਨਾਲ ਜੀ?
ਸਾਡੀ ਪੰਜਾਬੀ ਮਾਂ ਨੂੰ ਮਾਰਦੇ ਫਿਰਦੇ ਆ। ਪੰਜਾਬੀ ਮਾਂ ਨਹੀਂ ਮਰੇਗੀ, ਕਦੀ ਨਹੀਂ ਮਰੇਗੀ। ਇਹਨਾਂ ਸਾਡੇ ਵੰਡੀਆਂ ਪਾਈਆਂ, ਹਿੰਦੂ ਬਣ ਗਏ, ਮੁਸਲਮਾਨ ਬਣ ਗਏ, ਸਿੱਖ ਬਣ ਗਏ, ਈਸਾਈ ਬਣ ਗਏ। ਅਸੀਂ ਇਨਸਾਨ ਆ, ਆਦੀ ਧਰਤੀ ਮਾਤਾ ਦੇ ਪੁੱਤਰ ਆ, ਬਾਬੇ ਬੰਦੇ ਬਹਾਦਰ ਦੇ ਪੁੱਤ ਪੁੱਤਰੇ ਆ। ਇਹ ਸਾਨੂੰ ਨਹੀਂ ਮਾਰ ਸਕਦੇ। ਅਸੀਂ ਉਦੋਂ ਨਹੀਂ ਮਰੇ ਜਦੋਂ ਸਾਡੇ ਸਿੰਘਾਂ ਸਿਰਾਂ ਦੇ ਮੁੱਲ ਪੈਂਦੇ ਰਹੇ। ਇਹ ਸਾਨੂੰ ਜ਼ਿਆਦਾ ਮਾਰ ਲੈਣਗੇ, ਲੰਘਣਾ ਦੇਣਾ ਪੰਜਾਬ ਥਾਂ ਨਹੀਂ ਦੇਣਾ।
ਮੈਂ ਕੋਈ ਤੁਹਾਨੂੰ ਹੈਗਾ ਆਪਣਾ ਜਿਹੜਾ ਬਾਰਡਰਾਂ ਦੇ ਉੱਪਰ ਆਪਣੇ ਕਿਸਾਨ ਜਿਹੜਾ ਮੋਰਚੇ ਬੈਠਾ ਹੋਇਆ, ਉਹ ਕਿੱਦਾਂ ਹੱਲ ਹੋ ਸਕਦਾ ਇਹਦਾ ਮਸਲਾ?
ਉਹ ਹੱਲ ਕਦਾ ਇਹ ਬੇਈਮਾਨ ਨਹੀਂ, ਹੱਲ ਹੀ ਹੱਲ ਸਾਨੂੰ ਲਿਖ ਕੇ ਦੇਣ। ਸਾਡੇ ਪੁੱਤਰ ਧੀਆਂ ਮਾਰਤੇ ਨਾ, ਨੌਜਵਾਨ ਮੁੰਡਾ ਮਾਰਤਾ, ਇੱਕ ਮੁੰਡਾ ਨਹੀਂ, ਮੇਰੇ ਬਾਪੂ ਭੈਣ ਭਰਾਵਾ ਸਾਰੇ ਮਾਰਤੇ ਸਾਡੇ ਨਾ, ਮਾਰ ਲੈਣ।
ਕਿਸ ਤਰੀਕੇ ਨਾਲ
ਹੁਣ ਐਤਕੀ ਦਿੱਲੀ ਜਾਵਾਂਗੇ ਅਸੀਂ। ਕੀ ਮਾਰਦੇ ਪਏ? ਗਊ ਮਾਤਾ ਸਾਡੀ ਆ, ਸਾਨੂੰ ਦੁੱਧ ਪਿਆਇਆ ਉਹਨੇ, ਉਹਦੇ ਬੱਚਿਆਂ ਨਾਲ ਹੀ ਹਲ ਵਾਹਿਆ ਤੇ ਵਾਹੁਣੇ ਉਹਦੇ ਸਿਰ ਤੇ ਹੀ ਕਮਾਈ ਕੀਤੀ। ਇਹ ਠੱਗੀ ਮਾਰਦੇ ਝੂਠੇ।
ਵਿੱਚ ਕੀ ਪ੍ਰਸ਼ਾਸਨ ਤੋਂ ਆਪਣੀ ਮੰਗ ਮੰਨਦੇ ਆ?
ਪ੍ਰਸ਼ਾਸਨ ਨੇ ਕੋਈ ਮੰਗ ਨਹੀਂ, ਸਾਨੂੰ ਭੁੱਖ ਹੈ ਕਿਸੇ ਗੱਲ ਦੀ। ਸਾਡੇ ਕੋਲ ਮਹਾਰਾਜ ਬਾਬੇ ਨਾਨਕ ਨੇ, ਬਾਬਾ ਬੰਦਾ ਬਹਾਦਰ ਜੀ ਨੇ ਬੜਾ ਕੁਝ ਦਿੱਤਾ, ਕੋਈ ਸਾਡੀ ਮੰਗ ਨਹੀਂ ਇਹਨਾਂ ਤੋਂ। ਇਹ ਮੰਗਤੇ ਨੇ ਇਸ
ਨਹੀਂ, ਇੱਦਾਂ ਦੇ ਕੱਲ੍ਹ ਹੋਰ ਵੀ ਮੌਤਾਂ ਹੋ ਸਕਦੀਆਂ,
ਉਹ ਮਹਾਰਾਜ ਜੀ ਨਹੀਂ, ਮੌਤਾਂ ਹੋ ਗਈਆਂ ਜਿਹੜੀਆਂ ਹੋਣੀਆਂ ਸੀ,
ਜਿੱਦਾਂ ਹੰਝੂ ਗੈਸ ਦੇ ਗੋਲੇ ਚੱਲ ਰਹੇ, ਗੋਲੀਆਂ ਚੱਲ ਰਹੀਆਂ, ਪੱਥਰਬਾਜੀ ਹੋ ਰਹੀ ਹੈ ਉਹਦੇ ਸੰਬੰਧ ਵਿੱਚ।
ਪੱਥਰਬਾਜੀ ਕਰ ਗਏ ਮੇਰੇ ਪੁੱਤਰ ਉੱਥੇ, ਸਾਡੇ ਪੁੱਤ ਪੁੱਤਰੇ ਫਿਰਦੇ ਡਰੋਨਾਂ ਨਾਲ ਖਿੱਚ ਖਿੱਚ ਪਤੰਗਾਂ ਥੱਲੇ ਸੁੱਟੇ ਨਹੀਂ। ਅੱਖਾਂ 'ਚ ਲਾਲ ਮਿਰਚਾਂ ਪਾਈਆਂ, ਭੱਜਦੇ ਕਿਉਂ ਆ? ਕਿਹੜੀ ਗੱਲ ਭੱਜਦੇ? ਜਿੰਨੇ ਮੁਲਾਜ਼ਮ ਆ ਟੋਟਲੀ A to Z ਸਾਰੇ ਸਾਡੇ ਪੁੱਤਰ ਧੀਆਂ। ਉਹਨਾਂ ਵੀ ਆਖਿਆ ਸਾਡੇ ਬਾਪੂਆਂ ਨੂੰ ਗੋਲੀਆਂ ਮਾਰਦੇ, ਕਿੱਧਰ ਜਾਣਗੇ? ਅਸੀਂ ਸਿਰਫ ਸਾਡੀ ਮੰਗ ਇਸ ਟਾਈਮ ਇਹ ਹੈ ਜੀ, ਜਿੰਨਾ ਪ੍ਰਾਈਵੇਟ ਸੈਕਟਰ ਬੱਚਿਆਂ ਸਾਡਿਆਂ ਤੋਂ ਕੋਆਪਰੇਟ ਕਰਾਉਣਾ, ਅਠਾਰਾਂ ਅਠਾਰਾਂ ਘੰਟੇ ਕੰਮ ਲੈਂਦਾ, ਤਨਖਾਹ ਉਹਨਾਂ ਨੂੰ ਕੀ ਦਿੰਦੇ? ਕਿਸੇ ਨੂੰ ਸੱਤ ਹਜ਼ਾਰ, ਕਿਸੇ ਨੂੰ ਦਸ, ਪੰਦਰਾਂ, ਇਹਨੇ ਨਾਲ ਘਰ ਚੱਲਦੇ ਹੁੰਦੇ। ਸਿਰਫ ਸਾਡੀ ਇਸ ਮੰਗ ਆ ਕੋਆਪਰੇਟ ਕਰਾਉਣਾ, ਇਹਨੂੰ ਖਤਮ ਕਰੋ। ਜਿੰਨੇ ਸਾਡੇ ਧੀਆਂ ਪੁੱਤਰ ਮੁਲਾਜ਼ਮ ਨੇ ਬੈਂਕਾਂ 'ਚ ਹੋ ਗਏ, ਉਰਾਂ ਪੁਰਾਂ ਸਾਰੀਆਂ ਜਗ੍ਹਾ ਤੇ, ਉਹਨਾਂ ਦੀ ਦੋ ਹਜ਼ਾਰ ਡੇਲੀ ਚਾਹੀਦੀ ਆ ਇੱਕ ਬੰਦੇ ਦੀ ਪਰ ਹੈਡ, ਨਾਲ ਉਹਦੀ ਮਿਸਿਸ ਦੀ ਵੱਖਰੀ, ਮਾਂ ਦੀ ਵੱਖਰੀ। ਜਿਵੇਂ ਇਹਨਾਂ ਨੂੰ ਮਿਲਦੀਆਂ ਨਾ ਸਹੂਲਤਾਂ, ਮੋਟਰਸਾਈਕਲ ਮਿਲ ਗਈ, ਕਾਰ ਮਿਲ ਗਈ, ਮੇਰੇ ਬੱਚਿਆਂ ਪੁੱਤਰਾਂ ਨੂੰ ਮਿਲਣਾ। ਸਾਡੀ ਡਿਮਾਂਡ ਇਹ ਆ ਇਸ ਟਾਈਮ।